ਚੋਰੀ ਦੀਆਂ ਵੱਖ-ਵੱਖ ਤਰ੍ਹਾਂ ਕੀ ਵਾਰਦਾਤਾਂ ਸਾਹਮਣੇ ਆ ਰਹੀਆਂ, ਲੇਕਿਨ ਇੱਕ ਨਵੀਂ ਵਾਰਦਾਤ ਸਾਹਮਣੇ ਆਈ ਹੈ ਬੱਕਰੇ ਅਤੇ ਸੂਰ ਚੋਰੀ ਹੋਣ ਦੀ। ਪਹਿਲਾਂ ਤਾਂ ਘਰਾਂ 'ਚ ਚੋਰੀ ਹੁੰਦੀ, ਸੋਨੇ ਲੈ ਗਿਆ, ਗਹਿਣੇ ਲੈ ਗਏ, ਕੱਪੜੇ ਲੈ ਗਏ ਔਰ ਸਮਾਨ ਜਾਂ ਨਗਦ ਰਾਸ਼ੀ ਲੈ ਗਏ, ਲੇਕਿਨ ਹੁਣ ਨਵੀਂ ਚੋਰੀ ਸਾਹਮਣੇ ਆਈ ਹੈ। ਬੱਕਰੇ ਅਤੇ ਸੂਰ ਜਿਹੜੇ ਕਿ ਲੱਖਾਂ ਰੁਪਏ ਦੇ ਸੀ, ਉਹ ਚੋਰੀ ਕੀ ਵਾਰਦਾਤ ਹੋਈ ਹੈ। ਸਮਾਣਾ ਦੇ ਨਾਲ ਲੱਗਦਾ ਗੋਬਿੰਦ ਨਗਰ ਬਸਤੀ ਹੈ। ਪੁਲਿਸ ਲਗਾਤਾਰ ਜਿਹੜੇ ਕਥਿਤ ਚੋਰ ਹੈ, ਜਿਨ੍ਹਾਂ ਨੇ ਬੱਕਰੇ ਤੇ ਪਿਗ ਨੂੰ ਚੋਰੀ ਕੀਤਾ ਹੈ, ਉਹਨਾਂ ਨੂੰ ਕਾਬੂ ਕਰਨ ਦੇ ਲਈ ਪੁਲਿਸ ਦਿਨ ਰਾਤ ਕੰਮ ਕਰ ਰਹੀ ਹੈ। ਇਹਨਾਂ ਦੀ ਕੀਮਤ 4.5 ਤੋਂ ਲੈ ਕੇ 5 ਲੱਖ ਦੇ ਕਰੀਬ ਹੈ ਔਰ ਇੱਕ ਸਹਾਇਕ ਧੰਦੇ ਕੇ ਤੌਰ ਤੇ ਕਿਸਾਨ ਨੇ ਸੂਰ, ਇਹ ਬੱਕਰੇ ਹੈ, ਇਹ ਉਹਨਾਂ ਨੇ ਪਾਲੇ ਹੋਏ ਸੀ।
ਇਹ ਮੇਰੇ ਕੋਲ ਜੀ ਬੀਟਲ ਅੰਬਰਸਰੀ ਪਿਓਰ ਵੈਰਾਈਟੀ ਹੈ, ਆਪਾਂ ਰੱਖੀ ਹੋਈ ਹੈ। ਤਕਰੀਬਨ 2016 ਤੋਂ ਮੈਂ ਇਹ ਕੰਮ ਕਰ ਰਿਹਾ। ਪਹਿਲਾਂ ਮੈਂ ਪਿਗਰੀ ਦਾ ਸਟਾਰਟ ਕੀਤਾ ਸੀ ਜੀ। ਉਸ ਤੋਂ ਬਾਅਦ ਹੌਲੀ ਹੌਲੀ ਮੈਂ ਸੋਚਿਆ ਵੀ ਕੋਈ ਹੋਰ ਵੀ ਵਧਾ ਕੇ ਆਪਾਂ ਕੰਮ ਕਰੀਏ, ਕਿਉਂਕਿ ਘਰੇਲੂ ਖਰਚਾ ਹੋਣ ਕਰਕੇ ਵੀ ਕੰਮ ਕਰਨੇ ਜ਼ਰੂਰੀ ਨੇ ਨਾਲ ਇਹੋ ਜਿਹੇ। ਫਿਰ ਮੈਂ ਬੱਕਰੀਆਂ ਦਾ ਕੰਮ ਸਟਾਰਟ ਕੀਤਾ ਜੀ ਨਾਲ। ਬੱਕਰਿਆਂ ਦਾ ਤਕਰੀਬਨ ਮੈਂ ਕੁਆਲਿਟੀ ਜਿਹੜੀ ਇਹ ਆਪਣੀ A+ grade ਬਣਾਈ ਹੋਈ ਸੀ ਜੀ। ਜਿਹੜੇ ਮੇਰੇ ਕੋਲ ਵਧੀਆ ਅੰਬਰਸਰੀ ਬੀਟਲ ਨਸਲ ਦੇ ਵਧੀਆ ਬਰੀਡਰ ਸੀ। ਇਹ ਜਿਹੜੀ ਮੇਰੀ ਕੀਮਤ ਸੀ ਤਕਰੀਬਨ ਇੱਕ ਬੱਕਰੇ ਦੀ ਜਿਹੜਾ ਬਰੀਡਰ ਹੈ ਜੀ ਮੇਰਾ, ਉਹ ਤਕਰੀਬਨ ਲੱਖ ਸਵਾ ਲੱਖ ਦੀ ਕੀਮਤ ਦਾ ਇੱਕ ਬਰੀਡਰ ਸੀ ਜੀ। ਬੱਕਰੀਆਂ ਦੀ ਕੀਮਤ ਅਲੱਗ-ਅਲੱਗ, ਜਿਵੇਂ ਕਿਸੇ ਦੀ 50,000, ਕਿਸੇ ਦੀ 60, 65, 70, 80 ਲੱਖ ਤੱਕ ਜਾਂਦੀ ਹੈ ਜੀ। ਬਾਕੀ ਬੱਚੇ ਦੀ ਇੱਕ ਕੀਮਤ ਸਟਾਰਟ ਹੋ ਜਾਂਦੀ ਹੈ 10 ਤੋਂ 20,000 ਰੁਪਈਆ ਜੀ।
ਜਿਹੜੇ ਤੁਹਾਡੇ ਪਿਗ ਹੈ, ਕਿਹੜੀ ਬਰੀਡ ਹੈ?
ਇਹ ਆਪਣੀ ਜੀ ਇੰਗਲੈਂਡ ਦੀ ਨਿਊਯਾਰਕ ਬਰੀਡ ਹੈ ਜੀ, ਯਾਰਕਸ਼ਾਇਰ। ਇਹ ਉੱਥੋਂ ਆਪਣਾ ਸਰਕਾਰੀ ਫਾਰਮ ਤੋਂ ਲਈ ਹੋਈ ਹੈ ਜੀ, ਨਾਭੇ ਤੋਂ। ਇਹ ਆਪਾਂ ਉੱਥੋਂ ਕੰਮ ਸਟਾਰਟ ਕੀਤਾ ਸੀ ਲੈ ਕੇ। ਇਹ ਤਕਰੀਬਨ ਜੀ ਲਾ ਕੇ ਚੱਲੀਏ ਜੇ ਮਾਰਕੀਟ ਰੇਟ ਦੇ ਹਿਸਾਬ ਨਾਲ ਤਾਂ ਸਾਢੇ ਕੁ 4 ਲੱਖ ਰੁਪਏ ਦਾ ਸੂਰ ਤੇ ਬੱਕਰੇ ਮੇਰੇ ਚੋਰੀ ਹੋਏ ਨੇ।
ਇੱਥੇ ਮੰਨ ਲਓ ਤੁਹਾਡੇ ਘਰ ਵੀ ਡੇਰੇ ਹੈ, ਮੰਨ ਲਓ ਇੱਥੇ ਖੇਤਾਂ 'ਚ?
ਸਰ, ਜਦੋਂ ਆਪਾਂ ਤਕਰੀਬਨ ਮੈਂ ਫਾਰਮ ਦੇ ਬਾਹਰ ਲਾਈਟਾਂ ਲੱਗੀਆਂ ਹੋਈਆਂ ਨੇ ਮੇਰੇ ਜੀ, ਤੇ ਕੈਮਰੇ ਮੇਰੇ ਘਰ ਹੀ ਲੱਗੇ ਹੋਏ ਨੇ ਤਕਰੀਬਨ। ਉੱਥੋਂ ਥੋੜਾ ਜਿਹਾ ਇੱਥੇ ਤੱਕ ਮਾਰ ਕਰਦੇ ਨੇ। ਜਦੋਂ ਸਵੇਰੇ ਘਰ ਦੇ ਮੇਰੇ ਉੱਠੇ ਕਿ 3 ਕੁ ਵਜੇ, ਸਾਢੇ ਸਵਾ ਕੁ 3 ਵਜੇ, ਉਹਨਾਂ ਕਿਹਾ ਵੀ ਫਾਰਮ ਦੀਆਂ ਲਾਈਟਾਂ ਬੰਦ ਨੇ, ਕੀ ਹੋਇਆ? ਮੈਂ ਉਹਦੇ ਨਾਲ ਦੀ ਨਾਲ ਭੱਜਿਆ, ਆ ਕੇ ਦੇਖਿਆ ਕਿ ਜੰਦਰਾ ਟੁੱਟਾ ਪਿਆ ਸੀ, ਜਾਨਵਰ ਦੋ ਤਿੰਨ ਬਾਹਰ ਲੱਗੇ ਫਿਰਦੇ ਸੀ।
ਤੇ ਪੁਲਿਸ ਕਿਸ ਤਰ੍ਹਾਂ ਦਾ ਸਹਿਯੋਗ ਕਰ ਰਹੀ ਹੈ ਤੁਹਾਡਾ?
ਪੁਲਿਸ ਪੂਰਾ ਸਹਿਯੋਗ ਦਿੱਤਾ ਜੀ ਪੁਲਿਸ ਨੇ। ਹਾਂ, ਐਚਐਸਓ ਸਾਹਿਬ ਨੇ ਪੂਰਾ ਆਪਣਾ ਸਹਿਯੋਗ ਦਿੱਤਾ ਜੀ। ਸਾਰੇ ਉਦਣ ਦੇ ਭੱਜ ਰਹੇ ਨੇ ਜੀ, ਸਾਰੀ ਉਹਨਾਂ ਨੇ ਆਪਣੀ ਰਿਕਵਰੀ ਕਰ ਰਹੇ ਨੇ ਪੂਰੀ ਜੀ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.